ਯੁੱਧ ਨਸ਼ਿਆਂ ਦੇ ਵਿਰੁੱਧ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਦਾ ਇਹਨਾਂ ਦੇ ਦਿਸ਼ਾ ਨਿਰਦੇਸ਼ਾ ਹੈਂ ਠੀ ਜਿਹੜੀ ਮੁਹਿੰਮ ਚੱਲੂ ਹੋਈ ਹੈ ਜਿਹਦੇ ਵਿੱਚ ਕੱਲ ਵੀ ਇੱਕ ਮੀਟਿੰਗ ਹੋਈ ਸੀਗੀ ਚੰਡੀਗੜ੍ਹ ਉਸੇ ਮੁਹਿੰਮ ਦੇ ਤਹਿਤ ਅੱਜ ਇਹ ਜਿਹੜਾ ਯੁੱਧ ਨਸ਼ਿਆ ਦੇ ਵਿਰੁੱਧ ਤਾਂ ਉਹਦੇ ਤਹਿਤ ਹੀ ਅਸੀਂ ਇਹ ਕਾਰਵਾਈ ਕਰ ਰਹੇ ਨੇ ਇਹਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਸਬਡਿਵੀਜ਼ਨਸ ਲੈਵਲਸ ਤੇ ਸਾਡੀ ਜਿਹੜੀ ਫੋਰਸ ਚੈਕਿੰਗ ਕਰ ਰਹੀ ਹੈ ਜਿਹੜੇ ਲਿਸਟਡ ਸਮਗਲਰਸ ਹੈ ਜਾਂ ਪੈਡਲਰਸ ਹੈ ਤਾਂ ਸਾਡੇ ਉਹਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਹੈ ਜਾਂ ਵਕ ਵਕ ਸੋਰਸਸ ਤੋਂ ਆਈ ਹੁੰਦੀ ਹੈ ਤਾਂ ਉੱਥੇ ਅਸੀਂ ਸਰਚ ਐਂਡ ਕਾਰਡਨ ਆਪਰੇਸ਼ਨ ਕਰ ਰਹੇ ਨੇ ਇੱਥੇ ਵੀ ਗਾਂਧੀ ਕੈਂਪ ਇਹ ਇੱਕ ਹੌਟਸਪੌਟ ਗਿਨਿਆ ਜਾਂਦਾ ਹੈ ਤਾਂ ਇੱਥੇ ਵੀ ਜਿਹੜੀ ਪੈਡਲਰਸ ਜਾਂ ਕੂਰੀਅਰਸ ਦੀ ਸਾਡੇ ਕੋਲ ਲਿਸਟ ਹੈਗੀ ਤਾਂ ਉਹ ਅਸੀਂ ਸਰਚ ਪਾਰਟੀਆਂ ਨੂੰ ਦਿੱਤੀ ਹੈਗੀ ਤਾਂ ਇਹ ਹੁਣ ਅਸੀਂ ਸਰਚ ਇੱਥੇ ਸਟਾਰਟ ਕਰਾਂਗੇ ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਖਾਸ ਤੌਰ ਤੇ ਸਾਡਾ ਜਿਹੜਾ ਫੋਕਸ ਹੈ ਐਂਟੀ ਡਰੱਗ ਸ਼ੁਰੂ ਤੋਂ ਹੀ ਰਿਹਾ ਹੈ ਐਂਡ ਇਨ ਫੈਕਟ ਹੁਣ ਜਿਹੜੇ 2 ਮਹੀਨੇ ਲੰਘੇ ਹੈ 2025 ਦੇ ਇਹਦੇ ਵਿੱਚ 40 ਪਲਸ ਅਸੀਂ ਜਿਹੜੇ ਮੁਕਦਮੇ ਸਮਗਲਰਸ ਦੇ ਡਰੱਗ ਪੈਡਲਰਸ ਦੇ ਵਰਖਲਮ ਦਰਜ ਕੀਤੇ ਹੋਏ ਨੇ ਸਰ ਇਹ ਜੋ ਸਭ ਚੁਗਿਆ ਚੱਲਦੇ ਨੇ ਇਹਨਾਂ ਦਾ ਕੀ ਲੱਗਦਾ ਕੀ ਫਾਇਦਾ ਹੁੰਦਾ ਪਬਲਿਕ ਨੂੰ ਕੀ ਫਾਇਦਾ ਹੁੰਦਾ ਫਸਟ ਇਹਦੇ ਫਾਇਦਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਜਿਹੜੇ ਹੌਟਸਪੌਟਸ ਹੈਗੇ ਨੇ ਉੱਥੇ ਅਸੀਂ ਏਰੀਆ ਡੋਮਿਨੈਂਸ ਕਰਦੇ ਹੈ ਐਂਡ ਸ਼ੂਅ ਆਫ ਫੋਰਸ ਵੀ ਹੋ ਜਾਂਦਾ ਹੈ ਨਾਲੇ ਇੱਕ ਸਟਰੋਂਗ ਮੈਸੇਜ ਜਿਹੜਾ ਗਵਰਨਮੈਂਟ ਵੱਲੋਂ ਹੈਗਾ ਐਡਮਿਨਿਸਟ੍ਰੇਸ਼ਨ ਵੱਲੋਂ ਹੈਗਾ ਥੈਟ देयर ਇਜ਼ ਜ਼ੀਰੋ ਟੋਲਰੈਂਸ ਫॉर ਡਰੱਗਸ ਤਾਂ ਉਹ ਹੈਗਾ ਨਾਲ ਦੇ ਨਾਲ ਅਸੀਂ ਜਿਹੜੇ ਸਸਪੈਕਟਿਡ ਪ੍ਰਮਿਸਸਿਸ ਹੁੰਦੇ ਹੈ ਉਥੇ ਸਰਚ ਵੀ ਕਰਦੀ ਕਰਦੇ ਆਗੇ ਨੇ ਐਂਡ ਪਿੱਛੇ ਵੀ ਜਿਹੜੇ ਕਸੂਸ ਹੋਏ ਨੇ ਉਥੇ ਰਿਕਵਰੀਜ਼ ਵੀ ਹੋਈਆਂ ਹੈਗੀਆਂ ਤਾਂ ਪਰਚੇ ਦਰਜ ਹੋਏ ਹੈ ਗ੍ਰਿਫਤਾਰੀਆਂ ਵੀ ਹੋਈਆਂ ਹੈਗੀਆਂ ਸਰ ਇਸ ਤਰੀਕੇ ਨਾਲ ਆਪਰੇਸ਼ਨ ਕਰਦੇ ਆ ਅਸੀਂ ਜੁਦ ਨਸ਼ਿਆਂ ਦੇ ਵਿਰੁੱਧ ਚੱਲੇ ਆ ਘਰੋਂ ਬਰਾਮਦਗੀ ਹੁੰਦੀ ਹੈ ਜਦੋਂ ਅਸੀਂ ਰੇਡ ਕਰਦੇ ਹੁਣ ਚੱਲੇ ਆ ਅਸੀਂ 10-12 ਘੰਟੇ ਦੇ ਵਿੱਚ ਜਾਣਾ ਹੀ ਹੈ ਜਿਹੜਾ ਤੁਸੀਂ ਪਹਿਲਾਂ ਡਿਸਾਈਡ ਕਰਕੇ ਆਏ ਤੁਸੀਂ ਨਾਲ ਚਲੋ ਤੁਸੀਂ ਦੇਖੋ